ਸਾਰੇ ਪਹਿਲੀ ਗੱਲ ਤਾਂ ਇਹ ਵੀ ਇੱਥੇ ਪਲਾਟ 150 ਗਜ਼ ਤੋਂ ਲੈ ਕੇ 360 ਗਜ਼ ਦੇ ਪਲਾਟ ਨੇ ਜੀ।
ਜੀ ਜੀ,
ਹੋਸਪਿਟਲ ਵਗੈਰਾ, ਕੋਈ ਮੈਡੀਸਨ ਲੈਣੀ ਕਿਸੇ ਨੇ ਹੋਰ ਲੈਣੀ ਆ, ਉਹ ਨਜ਼ਦੀਕ ਹੈ ਜੀ।
ਠੀਕ ਹੈ ਜੀ। ਇੱਥੇ ਮੈਨੂੰ ਤਾਰ ਹੀ ਨਹੀਂ ਦਿਖ ਰਹੀ, ਬਿਜਲੀ ਦਾ ਕੰਮ ਹੋ ਗਿਆ ਕਿ ਅਜੇ ਰਹਿੰਦਾ ਇੱਥੇ ਗੱਲ ਆਉਂਦੀ ਆ?
ਵੀਰ ਜੀ ਸਾਰਾ ਹੋਇਆ ਹੋਇਆ, ਸਾਰਾ ਸਾਰਾ ਅੰਡਰਗਰਾਉਂਡ ਹੈ ਜੀ।
ਠੀਕ ਹੈ ਜੀ। ਤੇ
ਸਾਡਾ ਨਾ ਸਭ ਤੋਂ ਵੱਡਾ ਪਾਰਕ ਹੈ ਜੀ ਤਿੰਨ ਕਨਾਲਾਂ 'ਚ। ਤੁਸੀਂ ਕਿਸੇ ਵੀ ਕਲੋਨੀ 'ਚ ਤੁਸੀਂ ਗੇੜਾ ਮਾਰ ਕੇ ਆਓਗੇ ਤਾਂ ਤੁਹਾਨੂੰ ਸਾਡੇ ਰੇਟ ਸਾਰਿਆਂ ਨਾਲੋਂ ਘੱਟ ਲੱਗੂਗਾ।
ਠੀਕ ਹੈ ਜੀ,
ਸਾਨੂੰ ਤਾਂ ਬਹੁਤ ਸਾਲ ਹੋ ਗਏ ਜੀ, ਸ਼ਹਿਰ 'ਚ ਸਾਡੀ ਜਗ੍ਹਾ ਹੈਗੀ ਆ ਤੇ ਪਰ ਰਹਿ ਇੱਥੇ ਰਹੇ ਹਾਂ, ਪੱਖੋਂ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
10 ਸਾਲਾਂ 'ਚ ਕਦੇ ਕੋਈ ਦਿੱਕਤ ਨਹੀਂ ਆਈ। ਬਾਕੀ ਜਿਵੇਂ ਅੱਜ ਸ਼ਹਿਰ ਡੁੱਬਿਆ ਪਿਆ ਪਾਣੀ ਨਾਲ, ਇੱਥੇ ਸਾਨੂੰ ਅਜੇ ਤੱਕ ਕਦੇ ਸਮੱਸਿਆ ਨਹੀਂ ਆਈ ਹੈ। ਗਰਾਊਂਡ ਦਾ ਵਾਟਰ ਬਹੁਤ ਵਧੀਆ ਜੀ, ਹੁਣ ਵੀ ਅਸੀਂ ਹੇਠਲਾ ਪਾਣੀ ਵੀ ਪੀਂਦੇ ਹਾਂ।
ਕਰੀਏ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮਾਨਸਾ ਵਾਸੀਆਂ ਲਈ ਡੀਡੀ ਗੋਲਡਨ ਸਿਟੀ ਲੈ ਕੇ ਆਏ ਆ, ਜਿਹੜੀ ਕਿ ਡੀਡੀ ਫੋਰਟ ਵਾਲਿਆਂ ਨੇ ਬਣਾਈ ਆ, ਤੇ ਜਿੱਥੇ ਤੁਹਾਨੂੰ ਹਰ ਸਾਈਜ਼ ਦੇ ਪਲਾਟ ਮਿਲਣਗੇ। ਜੇ ਤੁਸੀਂ ਘਰ ਬਣਾਉਣਾ, ਇਸ ਤੋਂ ਵਧੀਆ ਤੁਹਾਨੂੰ ਸਿਟੀ ਜਾਂ ਲੋਕੇਸ਼ਨ ਨਹੀਂ ਮਿਲਣੀ, ਜਿਹੜੀ ਕਿ ਮੇਨ ਰੋਡ ਨਾਲ ਟੱਚ ਕਰਦੀ ਆ। ਪਿੰਡ ਤੇ ਪਿੰਡ, ਸ਼ਹਿਰ ਤੇ ਸ਼ਹਿਰ, ਦੋਨਾਂ ਦੀ ਫੀਲਿੰਗ ਇੱਕੋ ਜਗ੍ਹਾ ਤੇ ਤੁਹਾਨੂੰ ਮਿਲਣੀ ਹੈਗੀ। ਸਾਰੀਆਂ ਫੈਸਿਲਿਟੀਆਂ ਕੀ ਕੀ ਇੱਥੇ ਮਿਲਣਗੀਆਂ, ਉਹ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਲੋਕੇਸ਼ਨ ਦੱਸ ਦਈਏ ਆਪਾਂ।
ਬਾਈ ਜੀ ਆਪਣੀ ਲੋਕੇਸ਼ਨ ਹੈਗੀ ਹੈ ਰਮਤਾ ਚੌਂਕ, ਰੈਸਟ ਹਾਊਸ ਰੋਡ, ਮਾਨਸਾ।
ਠੀਕ ਹੈ ਜੀ।
ਹਾਂਜੀ,
ਡੀਡੀ ਫੋਰਟ ਵਾਲੇ ਵੱਲੋਂ ਡੀਡੀ ਗੋਲਡਨ ਸਿਟੀ ਜਿਹੜੀ ਬਣਾਈ ਗਈ ਹੈ।
ਸਿਟੀ ਨਿਊ ਲੈ ਕੇ ਆਏ ਜੀ ਇਹ।
ਠੀਕ ਹੈ ਬਾਈ ਜੀ।
ਬਿਲਕੁਲ ਜੀ।
ਬਾਈ ਜੀ, ਹੁਣ ਗੱਲ ਕਰੀਏ ਸਭ ਤੋਂ ਪਹਿਲਾਂ ਕੀ ਕੀ ਫੈਸਿਲਿਟੀਆਂ ਜਿਹੜੀਆਂ ਆਪਣੇ ਦਰਸ਼ਕਾਂ ਨੂੰ, ਜਿਹੜੇ ਮਾਨਸਾ ਦੇ ਵਾਸੀ ਇੱਥੇ ਘਰ ਬਣਾਉਣਾ ਚਾਹੁੰਦੇ ਆ, ਕੀ ਵੱਖਰਾ ਮਿਲੂਗਾ?
ਹਾਂਜੀ ਸਾਰੇ ਪਹਿਲੀ ਗੱਲ ਤਾਂ ਇਹ ਵੀ ਇੱਥੇ ਪਲਾਟ 150 ਗਜ਼ ਤੋਂ ਲੈ ਕੇ 360 ਗਜ਼ ਦੇ ਪਲਾਟ ਨੇ ਜੀ।
ਜੀ ਜੀ, ਠੀਕ ਹੈ ਜੀ।
ਕੋਈ ਵੱਡਾ ਪਲਾਟ ਨਹੀਂ ਹੈਗਾ, ਜਿਹੋ ਜਿਹਾ ਵੀ ਅਗਲੇ ਦੀ ਡਿਮਾਂਡ ਹੈ ਵੀ ਓਡੀ ਕੋਠੀ ਪਾ ਸਕਦਾ ਬੰਦਾ ਜੀ।
ਜੀ ਠੀਕ ਹੈ ਜੀ। ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਤਰ੍ਹਾਂ ਦੇ ਸਾਈਜ਼।
ਸਾਰੇ ਤਰ੍ਹਾਂ ਦੇ ਸਾਈਜ਼ ਨੇ ਜੀ।
ਬਾਈ ਜੀ, ਜੇ ਗੱਲ ਕਰੀਏ ਮਾਨਸਾ 'ਚ ਕਾਫੀ ਹੋਰ ਵੀ ਸਿਟੀਆਂ ਹੈਗੀਆਂ ਨੇ ਜਿੱਥੇ ਬੰਦਾ ਆਪਣਾ ਘਰ ਬਣਾ ਸਕਦਾ, ਤਾਂ ਗੋਲਡਨ ਸਿਟੀ ਹੀ ਕਿਉਂ ਲਵੇ, ਕਿਉਂ ਪ੍ਰੈਫਰ ਕਰੇ?
ਹਾਂਜੀ ਜੀ। ਸਰ ਇੱਕ ਤਾਂ ਇਹਦਾ ਦੇਖੋ ਬੈਂਕ ਦੀ ਜ਼ਰੂਰਤ ਪੈਂਦੀ ਸਭ ਨੂੰ, ਬੈਂਕ ਨਜ਼ਦੀਕ ਹੈ।
ਠੀਕ ਹੈ ਜੀ। ਜੀ ਠੀਕ ਹੈ ਜੀ।
ਦੂਜਾ ਨੰਬਰ ਸਕੂਲ ਬੱਚਿਆਂ ਦਾ ਸਕੂਲ ਨਜ਼ਦੀਕ ਹੈ।
ਠੀਕ ਹੈ ਜੀ। ਜੀ
ਤਿੰਨ ਨੰਬਰ 'ਤੇ ਹੋਸਪਿਟਲ ਵਗੈਰਾ, ਕੋਈ ਮੈਡੀਸਨ ਲੈਣੀ ਕਿਸੇ ਨੇ ਹੋਰ ਲੈਣੀ ਆ, ਉਹ ਨਜ਼ਦੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਮੈਂ ਦੇਖਾਂ ਜਿਹੜੇ ਰੈਸਟੋਰੈਂਟ ਵਗੈਰਾ ਆ ਗਏ ਤਾਂ ਉਹ ਵੀ ਨੇੜੇ ਨੇ, ਫੈਮਿਲੀ ਨਾਲ ਬੰਦੇ ਨੇ ਜਾਣਾ।
ਹਾਂਜੀ, ਉਹ ਵੀ ਬਿਲਕੁਲ ਨੇੜੇ ਹੈ ਜੀ।
ਜੀ
ਇੱਧਰ ਆ ਗਈ ਚੌਂਕ 'ਚ ਦੋ ਤਿੰਨ ਰੈਸਟੋਰੈਂਟ, ਇੱਧਰ ਬਾਜ਼ਾਰ ਨੇੜੇ ਹੈ ਜੀ ਬਿਲਕੁਲ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਬਾਈ ਇੱਕ ਚੀਜ਼ ਮੈਂ ਹੋਰ ਦੇਖ ਰਿਹਾ, ਇੱਥੇ ਮੈਨੂੰ ਤਾਰ ਹੀ ਨਹੀਂ ਦਿਖ ਰਹੀ, ਬਿਜਲੀ ਦਾ ਕੰਮ ਹੋ ਗਿਆ ਕਿ ਅਜੇ ਰਹਿੰਦਾ ਇੱਥੇ ਗੱਲ?
ਵੀਰ ਜੀ ਸਾਰਾ ਹੋਇਆ ਹੋਇਆ, ਪ੍ਰੋਪਰ ਅੰਡਰਗਰਾਉਂਡ ਪਾਈਪ ਪਾ ਕੇ, ਬੈਰਿੰਗ ਉਹਦੇ ਵਿੱਚ ਪਾ ਕੇ, ਲਾਈਟਾਂ ਫਿਰ ਲਾਈਆਂ ਹੋਈਆਂ, ਸਟਰੀਟ ਲਾਈਟਾਂ ਵਗੈਰਾ।
ਠੀਕ ਹੈ ਜੀ। ਠੀਕ ਹੈ ਜੀ। ਕੋਈ ਵੀ ਮਤਲਬ ਵਾਇਰਿੰਗ ਬਾਹਰ ਨਹੀਂ ਹੈਗੀ, ਸਾਰਾ ਅੰਡਰਗਰਾਉਂਡ ਹੀ ਆ।
ਨਹੀਂ ਨਹੀਂ ਜੀ, ਸਾਰਾ ਸਾਰਾ ਅੰਡਰਗਰਾਉਂਡ ਹੈ ਜੀ।
ਠੀਕ ਹੈ ਜੀ। ਰੋਡ ਦਾ ਕੰਮ ਮੈਂ ਦੇਖ ਰਿਹਾ ਵੀ ਸਾਰਾ ਚੱਲ ਰਿਹਾ ਹੈਗਾ, ਰੋਡ ਸਾਰਾ ਨਵਾਂ ਬਣ ਰਿਹਾ।
ਬਿਲਕੁਲ ਨਿਆ ਏਅਰਪੋਰਟ ਵਾਂਗੂ ਰੋਡ ਬਣ ਰਿਹਾ ਜੀ ਸਾਰਾ।
ਠੀਕ ਹੈ ਜੀ। ਤੇ ਫੁੱਲ ਗਲੀਆਂ ਖੁੱਲੀਆਂ ਡੁੱਲੀਆਂ ਜੇ ਆਪਾਂ ਕਹਿ ਦਈਏ ਸੜਕਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਬਾਈ ਜੇ ਗੱਲ ਕਰੀਏ ਇਸ ਤੋਂ ਬਾਅਦ ਬੱਚਿਆਂ ਲਈ ਪਾਰਕ ਬਹੁਤ ਜ਼ਰੂਰੀ ਆ, ਬੱਚਿਆਂ ਨੇ ਖੇਡਣਾ ਤੇ।
ਜੀ ਬਿਲਕੁਲ ਜੀ। ਸਾਡਾ ਨਾ ਸਭ ਤੋਂ ਵੱਡਾ ਪਾਰਕ ਹੈ ਜੀ ਤਿੰਨ ਕਨਾਲਾਂ 'ਚ।
ਠੀਕ ਹੈ ਜੀ।
ਕਿਤੇ ਐਡਾ ਪਾਰਕ ਨਹੀਂ ਹੈਗਾ ਕਿਸੇ ਵੀ ਕਲੋਨੀ ਦੇ ਵਿੱਚ।
ਠੀਕ ਹੈ ਜੀ।
ਨੰਬਰ 2, ਪਾਣੀ ਦੀ ਕੰਮ ਕਰੀਏ, ਪਾਣੀ ਦੀ ਗੱਲ ਕਰੀਏ ਤਾਂ ਵੀ ਇੱਥੇ ਦੇਖੋ, ਕੱਲ ਮੀਂਹ ਪੈ ਕੇ ਹਟਿਆ, ਇੱਕ ਬੂੰਦ ਵੀ ਪਾਣੀ ਦੀ ਨਹੀਂ ਖੜੀ।
ਜੀ। ਹਾਂਜੀ।
ਨਿਕਾਸੀ ਇੰਨੀ ਆ, ਸੀਵਰੇਜ ਦਾ ਸਾਰਾ ਸਿਸਟਮ ਪੂਰਾ ਪ੍ਰੋਪਰ ਪਾਇਆ ਹੋਇਆ ਜੀ।
ਮਤਲਬ ਸੀਵਰੇਜ ਦਾ ਸਾਰਾ। ਠੀਕ ਹੈ ਬਾਈ ਜੀ।
ਜੀ।
ਬਾਈ, ਸੀਵਰੇਜ ਦੀ ਗੱਲ ਹੋਈ, ਹੁਣ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਉਹ ਬਹੁਤ ਜ਼ਰੂਰੀ ਹੁੰਦਾ।
ਜੀ। ਪੀਣ ਵਾਲਾ ਪਾਣੀ ਸੂਆ ਨਜ਼ਦੀਕ ਆ ਜੀ।
ਠੀਕ ਹੈ ਜੀ।
ਇੱਕ ਨੰਬਰ ਪਾਣੀ ਆ ਪੀਣ ਵਾਲਾ ਜੀ।
ਗਰਾਊਂਡ ਵਾਟਰ ਜੀ।
ਗਰਾਊਂਡ ਵਾਟਰ ਬਿਲਕੁਲ।
ਠੀਕ ਹੈ ਜੀ। ਤੇ ਠੀਕ ਹੈ ਜੀ।
ਕੋਈ ਆਰਓ ਲਾਉਣ ਦੀ ਜ਼ਰੂਰਤ ਨਹੀਂ। ਪਾਣੀ ਤੁਸੀਂ ਪੀ ਕੇ ਦੇਖੋ, ਐ ਖੰਡ ਵਰਗਾ ਮਿੱਠਾ ਮਿਲੂ।
ਠੀਕ ਹੈ ਜੀ। ਇੱਕ ਚੀਜ਼ ਖਾਸ ਹੋਰ ਵੀ ਹੈ ਦੋਸਤੋ, ਜਿਵੇਂ ਲਾਈਟਿੰਗ ਤੁਸੀਂ ਦੇਖ ਰਹੇ ਹੋ ਨਾ, ਅੱਜ ਕੱਲ੍ਹ ਟਾਈਮ ਹਰ ਇੱਕ ਬੰਦੇ ਕੋਲੇ ਘੱਟ ਹੁੰਦਾ, ਪਾਰਕ ਦੇ ਵਿੱਚ ਪੂਰੀਆਂ ਲਾਈਟਾਂ ਲੱਗੀਆਂ, ਚਾਹੇ ਸਾਰੀ ਰਾਤ ਤੁਸੀਂ ਇੱਥੇ ਗੇੜੇ ਦੇਈ ਚੱਲੋ, ਤੁਹਾਨੂੰ ਇਹ ਨਹੀਂ ਹੈਗਾ ਵੀ ਹਨੇਰੇ ਦਾ ਕੋਈ ਟੈਨਸ਼ਨ ਰਹੂ।
ਬਿਲਕੁਲ ਜੀ। ਨਹੀਂ ਨਹੀਂ ਨਹੀਂ, ਨੇਰੇ ਵਾਲਾ ਦਾ ਕੋਈ ਸਿਸਟਮ ਹੀ ਹੈ। ਅਸੀਂ ਆਫਿਸ ਬਣਾਇਆ ਜੀ ਅੱਗੇ।
ਠੀਕ ਹੈ ਜੀ।
ਆਫਿਸ ਦੇ ਵਿੱਚ ਕੋਈ ਕੰਪਲੇਂਟ ਆ ਸਾਡੇ ਕੋਲੇ ਉੱਥੇ ਕਰੋ, ਅਸੀਂ ਤੁਰਤ ਪੈਰ ਹੱਲ ਕਰਦੇ ਹਾਂ ਉਹਦਾ ਜੀ।
ਠੀਕ ਹੈ ਜੀ।
ਜੀ।
ਤੇ ਇੱਕ ਬਾਈ ਸਿਕਿਉਰਿਟੀ ਦੀ ਗੱਲ ਕਰੀਏ, ਗੇਟ ਤੇ ਸਿਕਿਉਰਿਟੀ ਵੀ ਆਪਾਂ ਨੂੰ?
ਸਿਕਿਉਰਿਟੀ ਗਾਰਡ ਗੇਟ ਤੇ ਆਪਣਾ ਪ੍ਰੋਪਰ ਹੈ ਜੀ।
ਠੀਕ ਹੈ ਜੀ।
ਪ੍ਰੋਪਰ ਉੱਥੇ ਆਪਾਂ ਸਿਕਿਉਰਿਟੀ ਗਾਰਡ ਰੱਖਿਆ ਹੋਇਆ।
ਠੀਕ ਹੈ ਜੀ।
ਹਰ ਇੱਕ ਗੱਡੀ ਨੂੰ ਪੁੱਛ ਕੇ ਫਿਰ ਅੰਦਰ ਲੈ ਕੇ ਆਉਂਦਾ।
ਠੀਕ ਹੈ ਬਾਈ। ਹੁਣ ਪਲਾਟ ਮੈਨੂੰ ਪਸੰਦ ਆ ਗਿਆ ਤੇ ਮੈਂ ਲੈਣਾ, ਰਜਿਸਟਰੀ ਨਾਲ ਦੀ ਨਾਲ ਹੈ ਜੀ?
ਜੀ। ਬਿਲਕੁਲ ਜੀ। ਬਿਲਕੁਲ ਨਾਲ ਦੀ ਨਾਲ ਜੀ, ਤੁਰਤ ਪੈਰ ਮੀਟਰ।
ਠੀਕ ਹੈ ਜੀ।
ਗਵਰਨਮੈਂਟ ਅਪਰੂਵਡ ਹੈ ਜੀ।
ਠੀਕ ਹੈ ਜੀ।
ਤੁਰਤ ਪੈਰ ਤੁਹਾਡੇ ਮੀਟਰ ਲੱਗੂਗਾ ਜੀ।
ਠੀਕ ਹੈ ਜੀ।
ਵਾਸਤੂ ਦੇ ਹਿਸਾਬ ਨਾਲ ਇੱਕ ਨੰਬਰ ਕਲੋਨੀ ਬਣੀ ਹੋਈ ਹੈ ਜੀ ਇਹ।
ਮਤਲਬ ਆਰਕੀਟੈਕਟ ਵੱਲੋਂ।
ਜਿਵੇਂ ਵਾਸਤੂ ਦੀ ਵੀ ਆਰਕੀਟੈਕਟ ਵਾਂਗੂ ਵਾਸਤੂ ਕੱਢਿਆ ਹੋਇਆ ਜੀ, ਉਹਦੇ ਹਿਸਾਬ ਨਾਲ ਇੱਕ ਨੰਬਰ ਮਤਲਬ ਕਿ ਕਲੋਨੀ ਕੱਢੀ ਹੋਈ ਹੈ ਜੀ ਇਹ।
ਠੀਕ ਹੈ ਜੀ। ਮਤਲਬ ਉਹ ਵੀ ਵਹਿਮ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਮਰਜ਼ੀ ਪਲਾਟ ਲੈ ਲਈਏ, ਕਲੋਨੀ ਦੀ ਵਾਸਤੂ ਕੱਢਿਆ ਹੋਇਆ ਚ।
ਨਹੀਂ ਨਹੀਂ ਨਹੀਂ, ਉਹਦਾ ਕੋਈ ਵਹਿਮ ਨਹੀਂ ਹੈਗਾ ਜੀ।
ਮਤਲਬ ਕਈ ਬੰਦੇ ਜਿਹੜੇ ਇਹ ਚੀਜ਼ ਨੂੰ ਮੰਨਦੇ ਆ, ਉਹਨਾਂ ਦੇ ਲਈ ਵੀ ਇਹ ਇੱਕ ਚੰਗਾ ਪੁਆਇੰਟ ਹੈਗਾ।
ਬਿਲਕੁਲ ਜੀ, ਬਿਲਕੁਲ। ਜੀ। ਹਾਂਜੀ ਹਾਂਜੀ।
ਤੇ ਦੂਜੀ ਗੱਲ ਜੇ ਦੇਖੀਏ ਦੋਸਤੋ ਵੀ ਸ਼ਹਿਰ ਤੋਂ ਭੀੜ ਭੜੱਕੇ ਤੋਂ ਬਿਲਕੁਲ ਬਾਹਰ ਆ।
ਬਿਲਕੁਲ ਬਾਹਰ ਹੈ ਜੀ।
ਹਾਂ, ਕੋਈ ਵੀ ਤੁਹਾਨੂੰ ਇਹ ਦਿੱਕਤ ਨਹੀਂ, ਬਾਜ਼ਾਰ ਵੀ ਨੇੜੇ ਆ ਤੇ ਵੱਡਾ ਰੋਡ ਵੀ ਨੇੜੇ ਆ, ਚਾਹੇ ਸਰਸੇ ਜਾਣਾ, ਬਠਿੰਡੇ ਜਾਣਾ, ਪਟਿਆਲੇ ਜਾਣਾ।
ਜੀ। ਪਟਿਆਲੇ ਜਾਣਾ, ਕਿਤੇ ਜਾਣਾ ਜੀ, ਸਾਰੋਂ ਨੇੜੇ ਚੌਂਕ ਪੈਂਦਾ ਜੀ। ਚੌਂਕ 'ਚ ਹੋ ਜਿੱਧਰ ਮਰਜ਼ੀ ਜਾਓ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਨੋਇਸ ਫਰੀ ਆ, ਕੋਈ ਰੌਲਾ ਰੱਪਾ ਨਹੀਂ ਆਲੇ ਦੁਆਲੇ।
ਨਹੀਂ ਨਹੀਂ।
ਤੇ ਸੂਆ ਜਾਂਦਾ, ਜੇ ਆਪਾਂ ਨਹਿਰੀ ਪਾਣੀ ਦੀ ਵੀ ਜੇ ਗੱਲ ਕਰੀਏ, ਬਿਲਕੁਲ ਨਾਲ ਦੀ ਜਾਂਦਾਗਾ।
ਜੀ।
ਗਰਾਊਂਡ ਵਾਟਰ ਜਿਵੇਂ ਬਾਈ ਨੇ ਦੱਸਿਆ ਨਾ, ਇੱਕ ਨੰਬਰ ਪਾਣੀ ਤੁਹਾਨੂੰ ਇੱਥੇ ਮਿਲਣਾਗਾ। ਤੇ ਜ਼ਿਆਦਾਤਰ ਬਾਈ ਜੇ ਗੱਲ ਕਰੀਏ, ਕਿਹਨੂੰ ਪ੍ਰੈਫਰ ਕਰ ਰਹੇ ਹੋ ਵੀ ਕਿਹੜੇ ਲੋਕ ਇੱਥੇ ਆਪਣੇ ਜਿਹੜੇ ਘਰ ਲੈਣ?
ਜੀ। ਘਰ ਉਹਨਾਂ ਨੂੰ ਦੇ ਦੇ ਰਹੇ ਹਾਂ ਜੀ ਜਿਹੜੇ ਮਤਲਬ ਕਿ ਤੁਰਤ ਪੈਰ ਘਰ ਪਾਉਣ। ਉਹਨਾਂ ਨੂੰ ਇੱਕ ਸਕੀਮ ਅਸੀਂ ਹੋਰ ਵੀ ਦੇ ਰਹੇ ਹਾਂ।
ਕੀ ਬਾਈ ਜੀ?
ਮੰਨ ਲਓ ਜੇ ਆਪਾਂ ਪਹਿਲਾ ਘਰ ਪਾਉਣਾ ਸ਼ੁਰੂ ਕਰਦੇ ਹਾਂ, ਪਹਿਲੇ 10 ਘਰਾਂ ਨੂੰ ਆਪਾਂ 100-100 ਗੱਟਾ ਸੀਮਿੰਟ ਦਾ ਦੇਵਾਂਗੇ।
ਠੀਕ ਹੈ ਜੀ।
ਜੀ।
ਮਤਲਬ ਖਾਸ ਕਰਕੇ ਉਹਨਾਂ ਲਈ ਪਲਾਨ ਰੱਖਿਆ ਜਿਹੜੇ ਅੱਜ ਘਰ ਲੈਣ ਤੇ ਆਪਦਾ ਪਾਉਣ, ਵੀ ਗਾਹਾਂ ਵੇਚਣ ਵਾਲਿਆਂ ਨਾਲੋਂ ਵੱਧ ਤੁਸੀਂ ਇੱਥੇ ਪਾਉਣ ਵਾਲਿਆਂ ਨੂੰ, ਜਿਹੜੇ ਕਿ ਬਿਜ਼ਨਸ ਨਾਲੋਂ ਵੱਧ ਆਪਣੀ ਰਿਹਾਇਸ਼ ਕਰਨਾ ਚਾਹੁੰਦੇ।
ਪਾਉਣ ਵਾਲਿਆਂ ਨੂੰ ਜ਼ਿਆਦਾ ਉਹ ਹੈ ਜੀ, ਰਿਹਾਇਸ਼ ਕਰਨਾ ਚਾਹੁੰਦੇ ਆ ਜੀ।
ਠੀਕ ਹੈ ਜੀ। ਤੇ ਕੁਝ ਘਰ ਇੱਥੇ ਬਈ ਪਹਿਲਾਂ ਵੀ ਬਣੇ ਹੋਏ ਨੇ, ਹਨਾ?
ਹਾਂਜੀ ਹਾਂਜੀ।
ਤੇ ਜਿਹਨਾਂ ਦੇ ਘਰ ਪਹਿਲਾਂ ਬਣੇ ਉਹਨਾਂ ਤੋਂ ਆਪਾਂ ਰਿਵਿਊ ਲਵਾਂਗੇ,
ਉਹਨਾਂ ਆਪਾਂ ਪੁੱਛ ਵੀ ਸਕਦੇ ਜੀ ਪਾਣੀ ਕਿਵੇਂ ਆ, ਮਾਹੌਲ ਕਿੱਦਾਂ ਦਾ ਜੀ।
ਮਾਹੌਲ ਕਿੱਦਾਂ ਦਾ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈਗੀ। ਤੇ ਅੱਜ ਦੋਸਤੋ ਕਰਦੇ ਹਾਂ ਗੱਲ। ਬਾਈ ਜੀ, ਹੁਣ ਗੱਲ ਆ ਗਈ ਅਖੀਰ ਤੇ ਰੇਟ ਦੀ।
ਜੀ ਜੀ।
ਰੇਟ ਤਾਂ ਨਹੀਂ ਕਿਤੇ ਜ਼ਿਆਦਾ ਹਾਈ, ਜਿਹੜੇ ਹਿਸਾਬ ਨਾਲ ਫੈਸਿਲਿਟੀਆਂ ਹਾਈ ਨੇ ਇੱਥੇ?
ਨਹੀਂ ਨਹੀਂ ਸਰ, ਰੇਟ ਦਾ ਤਾਂ ਸਾਡੇ ਸਿਸਟਮ ਹੈ ਆ ਵੀ ਆਪਾਂ ਤੁਸੀਂ ਕਿਸੇ ਵੀ ਕਲੋਨੀ 'ਚ ਤੁਸੀਂ ਗੇੜਾ ਮਾਰ ਕੇ ਆਓਗੇ ਤਾਂ ਤੁਹਾਨੂੰ ਸਾਡੇ ਰੇਟ ਸਾਰਿਆਂ ਨਾਲੋਂ ਘੱਟ ਲੱਗੂਗਾ।
ਠੀਕ ਹੈ ਜੀ। ਠੀਕ ਹੈ ਜੀ।
ਲਓ ਵੀ ਮਿੱਤਰੋ, ਜਿਹੜੇ ਮਾਨਸਾ ਵਾਸੀ, ਖਾਸ ਕਰਕੇ ਮਾਨਸਾ ਦੇ ਨੇੜੇ ਵਾਲੇ ਪਿੰਡਾਂ ਵਾਲੇ, ਕੋਈ ਸ਼ਹਿਰ ਦੇ ਵਿੱਚ ਘਰ ਲੈਣ ਦੀ ਸੋਚ ਰਿਹਾ ਨਾ, ਉਹਨਾਂ ਲਈ ਇੱਕ ਤਾਂ ਲੋਕੇਸ਼ਨ ਬਹੁਤ ਵਧੀਆ ਹੈਗੀ, ਏਰੀਆ ਬਹੁਤ ਵਧੀਆ, ਜੇ ਕਹਦੀ ਪਿੰਡ ਪਿੰਡ ਵਾਲੀ ਫੀਲਿੰਗ ਵੀ ਆ, ਸ਼ਹਿਰ ਸ਼ਹਿਰ ਵਾਲੀ ਵੀ, ਦੋਨੇ ਚੀਜ਼ਾਂ ਦਾ ਮਿਕਸ ਤੁਹਾਨੂੰ ਗੋਲਡਨ ਸਿਟੀ ਦੇ ਵਿੱਚ ਦੇਖਣ ਨੂੰ ਮਿਲੂਗਾ।
ਸ਼ਹਿਰ ਵਾਲੀ ਫੀਲਿੰਗ ਵੀ ਜੀ, ਦੋਨੇ
ਬਹੁਤ ਸੋਹਣੇ ਤੇ 160 ਗਜ ਤੋਂ ਲੈ ਕੇ 300-350 ਗਜ ਤੱਕ ਦੇ ਜਿਹੜੇ ਸਾਰੇ ਪਲਾਟ ਇੱਥੇ ਤੁਹਾਨੂੰ ਮਿਲਣਗੇ।
ਪਲਾਟ ਨੇ ਜੀ।
ਤੁਸੀਂ ਕਿਸੇ ਵੀ ਸਾਈਡ ਆਪਦਾ ਪਲਾਟ ਬੁੱਕ ਕਰ ਸਕਦੇ ਹੋ, ਆਪਣਾ ਸੁਪਨਿਆਂ ਦਾ ਮਹਿਲ ਜਿਹੜਾ ਬਣਾਉਣਾ ਗਾ ਉਹ ਗੋਲਡਨ ਸਿਟੀ ਦੇ ਵਿੱਚ ਤੁਸੀਂ ਆਪਣਾ ਬਣਾ ਸਕਦੇ ਹੋ।
ਬਣਾ ਸਕਦੇ।
ਤੇ ਆਜੋ ਆਪਾਂ ਅੱਗੇ ਰਿਵਿਊ ਲੈਂਦੇ ਹਾਂ ਜਿਹੜੇ ਪਰਿਵਾਰ ਇੱਥੇ ਪਹਿਲਾਂ ਤੋਂ ਰਹਿ ਰਹੇ ਨੇ, ਘਰ ਬਣਾਏ ਹੋਏ ਨੇ, ਵੀ ਕਿਹੋ ਜਿਹਾ ਮਾਹੌਲ ਹੈ ਇੱਥੇ। ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਜੀ।
ਠੀਕ ਆ ਜੀ। ਮੇਰਾ ਨਾਮ ਰਜਿੰਦਰ ਸਿੰਘ ਭੁੱਲਰ।
ਜੀ ਸਰ, ਜਿਵੇਂ ਤੁਸੀਂ ਗੋਲਡਨ ਸਿਟੀ ਦੇ ਵਿੱਚ ਰਹਿ ਰਹੇ ਹੋ, ਇੱਥੋਂ ਦੇ ਮਾਹੌਲ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ। ਮਾਹੌਲ ਵਧੀਆ ਜੀ ਇੱਥੇ, ਸਾਨੂੰ ਤਾਂ 7-8 ਸਾਲ ਹੋ ਗਏ ਰਹਿੰਦਿਆਂ ਨੂੰ।
ਠੀਕ ਹੈ ਜੀ।
ਅਤੇ ਕੋਈ ਇਹੋ ਜਿਹੀ ਗੱਲ ਨਹੀਂ, ਸਾਡੀਆਂ ਤਾਂ ਗੱਡੀਆਂ ਗੁੱਡੀਆਂ ਵੀ ਬਾਹਰ ਖੜ੍ਹੀਆਂ ਰਹਿੰਦੀਆਂ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਗਰਾਊਂਡ ਵਾਟਰ ਵੀ ਵਧੀਆ।
ਠੀਕ ਹੈ ਜੀ। ਤੇ ਉਹ ਮਾਹੌਲ ਜੇ ਕਹਦੀ ਸ਼ਾਂਤੀਪੂਰਵਕ ਹੈ, ਜਿਵੇਂ ਆਲੇ ਦੁਆਲੇ ਰੌਲਾ ਰੱਪਾ ਤਾਂ ਨਹੀਂ, ਸ਼ਹਿਰ ਚੋਂ ਲੋਕ ਅੱਕੇ ਹੁੰਦੇ ਨੇ ਜ਼ਿਆਦਾਤਰ।
ਸ਼ਾਂਤੀਪੂਰਵਕ ਆ ਜੀ। ਕੋਈ ਨਾ ਨਾ ਜੀ, ਸਮਾਂ ਦੀ ਸਾਡਾ ਤਾਂ ਘਰ ਉੱਧਰ ਵਾਟਰ ਬਾਕਸ ਰੋਡ 'ਤੇ ਬਣਿਆ ਹੋਇਆ।
ਠੀਕ ਹੈ ਜੀ।
ਬੱਚੇ ਮੰਨ ਨਹੀਂ ਰਹੇ, ਕਹਿੰਦੇ ਸਾਡਾ ਤਾਂ ਜੀਅ ਇੱਥੇ ਹੀ ਲੱਗਦਾ।
ਠੀਕ ਹੈ ਜੀ। ਮਤਲਬ ਪਿੰਡ ਤੇ ਸ਼ਹਿਰ ਦੋਨਾਂ ਦਾ ਮਾਹੌਲ ਇੱਕ ਥਾਂ ਤੇ ਮਿਲੂਗਾ।
ਹਾਂ ਹਾਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ, ਤੁਸੀਂ ਵੀ ਇੱਥੇ ਰਹਿ ਰਹੇ ਹੋ ਗੋਲਡਨ ਸਿਟੀ ਦੇ ਵਿੱਚ, ਕੀ ਤੁਹਾਡਾ ਰਿਵਿਊ ਹੈ ਜੀ, ਕਿਹੋ ਜਿਹਾ ਮਾਹੌਲ ਮਿਲਦਾ ਤੁਹਾਨੂੰ ਇੱਥੇ?
ਸਤਿ ਸ਼੍ਰੀ ਅਕਾਲ ਯਾਰ। ਜੀ ਜੀ। ਸਾਨੂੰ ਤਾਂ ਬਹੁਤ ਸਾਲ ਹੋ ਗਏ ਜੀ, ਸ਼ਹਿਰ 'ਚ ਸਾਡੀ ਜਗ੍ਹਾ ਹੈਗੀ ਆ ਤੇ ਪਰ ਰਹਿ ਇੱਥੇ ਰਹੇ ਹਾਂ ਕਿਉਂਕਿ ਸ਼ਾਂਤੀ ਹੈ, ਕੋਈ ਫੰਕਸ਼ਨ ਹੈ, ਵਿਆਹ ਸ਼ਾਦੀ ਹੈ, ਗੱਡੀਆਂ ਚਾਹੇ 50 ਬਾਹਰ ਖੜ੍ਹੀਆਂ ਨੇ, ਸਾਨੂੰ ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਿਕਿਉਰਿਟੀ ਪੱਖੋਂ ਕੋਈ ਦਿੱਕਤ ਨਹੀਂ ਹੈਗੀ, 10 ਸਾਲਾਂ 'ਚ ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਕਿਸਮ ਦੀ।
ਠੀਕ ਹੈ ਜੀ।
ਉਦੋਂ ਤਾਂ ਬਲਕਿ ਆਬਾਦ ਵੀ ਨਹੀਂ ਸੀ ਕਲੋਨੀ 'ਚ ਹੁੰਦੇ ਸੀ ਆਏ ਹਾਂ ਇੱਥੇ, ਪਰ ਕਦੇ ਕੋਈ ਸਮੱਸਿਆ ਨਹੀਂ ਆਈ।
ਠੀਕ ਹੈ ਜੀ।
ਪੂਰੇ ਵਧੀਆ ਸ਼ਹਿਰ 'ਚੋਂ ਆ ਕੇ ਇੱਥੇ ਸਾਡਾ ਪੂਰਾ ਵਧੀਆ ਮਨ ਲੱਗਿਆ ਹੈ, ਕੋਈ ਦਿੱਕਤ ਨਹੀਂ ਕਿਸੇ ਕਿਸਮ।
ਠੀਕ ਹੈ ਜੀ। ਤੇ ਗਰਾਊਂਡ ਵਾਟਰ ਦੀ ਗੱਲ ਕਰੀਏ ਜੀ?
ਗਰਾਊਂਡ ਵਾਟਰ ਬਹੁਤ ਵਧੀਆ ਜੀ, ਹੁਣ ਵੀ ਅਸੀਂ ਹੇਠਲਾ ਪਾਣੀ ਵੀ ਪੀਂਦੇ ਹਾਂ, ਨਹਾਉਣ 'ਚ ਸਾਰਾ ਕੁਝ ਇਹੀ ਵਰਤਦੇ ਹਾਂ ਅਸੀਂ, ਕੋਈ ਸਮੱਸਿਆ ਨਹੀਂ ਕਿਸੇ ਕਿਸਮ ਦੀ ਹੈਗੀ।
ਜੀ। ਠੀਕ ਹੈ ਜੀ।
ਠੀਕ ਹੈ ਜੀ।
ਜੀ।
ਅਤੇ ਬਾਕੀ ਜਿਵੇਂ ਅੱਜ ਸ਼ਹਿਰ ਡੁੱਬਿਆ ਪਿਆ ਪਾਣੀ ਨਾਲ, ਇੱਥੇ ਸਾਨੂੰ ਅਜੇ ਤੱਕ ਕਦੇ ਸਮੱਸਿਆ ਨਹੀਂ ਆਈ ਹੈ। ਆਹ ਬੈਠੇ ਉੱਚੀ ਜਗ੍ਹਾ 'ਤੇ ਠਾਠ ਨਾਲ ਜੀ, ਪੂਰੇ ਵਧੀਆ।
ਠੀਕ ਹੈ ਜੀ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਜਦੋਂ ਮੀਂਹ ਆਉਂਦਾ ਸਾਰੇ ਕਿਤੇ ਬੰਦ ਹੋ ਜਾਂਦਾ, ਪਰ ਇੱਥੇ ਖੁੱਲ੍ਹਮ ਡੁੱਲ੍ਹਾ ਹੈਗਾ।
ਹਾਂਜੀ, ਕਿਉਂਕਿ ਕਰੋੜ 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 ਰੁਪਈਆ ਕੋਠੀਆਂ 'ਤੇ ਲਾ ਕੇ ਜੀ ਅੱਜ ਪਾਣੀ ਕੱਢੀ ਜਾਂਦੇ ਨੇ ਕੋਠੀਆਂ 'ਚੋਂ, ਇੱਥੇ ਬੈਠੇ ਹਾਂ ਠਾਠ ਨਾਲ।
ਠੀਕ ਹੈ ਜੀ।
ਪਰਸੋਂ ਚੌਥੇ ਜਿਹੜਾ ਮੀਂਹ ਪਿਆ ਜੀ, ਉਦੋਂ ਦੇਖ ਲਓ ਕੀ ਹਾਲ ਸੀ ਅਤੇ ਇੱਥੇ ਅਸੀਂ ਨਜ਼ਾਰੇ ਨਾਲ ਰਹਿ ਰਹੇ ਹਾਂ।
ਬਿਲਕੁਲ
ਅੱਧੇ ਘੰਟੇ ਬਾਅਦ ਵਧੀਆ ਸਾਫ਼ ਸੁਥਰਾ ਹੋ ਜਾ, ਸੜਕਾਂ ਤੁਸੀਂ ਚੈੱਕ ਕਰ ਸਕਦੇ ਹੋ ਇਹ ਚੀਜ਼।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।